ਪਾਗਲ ਹੋਏ ਕੁੜੀ ਦੇ ਪਿੱਛੇ ਆਸ਼ਕ ਦੇ ਘਰ ਦੇ ਵਾਲ ਕਟਾਉਣ ਦੇ ਵਾਸਤੇ ਨਾਈ ਵੀ ਨਾਲ ਲਈ ਫਿਰਦੇ ਆ। ਭੱਜ ਕੇ ਜਾ, ਪੂਰਾ ਮੌਕਾ ਦਿਖਾਊਂਗਾ ਤੁਹਾਨੂੰ ਛੇਤੀ। ਉਹ ਤੇਰੀ ਫੜ ਲਓ, ਫੜ ਲਓ। ਫ- ਕਦੇ ਦੇਖਿਆ ਜਾਂਦਾ ਸੀ ਕਿ ਪੰਜਾਬ ਦੀਆਂ ਮਾਵਾਂ ਸੂਰਮੇ ਜੰਮਦੀਆਂ ਤੇ ਜੰਗ ਦੇ ਮੈਦਾਨਾਂ ਦੇ ਵਿੱਚ ਸੂਰਮੇ ਲੜਦੇ ਲੜਦੇ ਸ਼ਹਾਦਤਾਂ ਪਾਉਂਦੇ ਸੀ। ਕੋਈ ਵੱਡੇ ਕਾਰਨ ਹੁੰਦੇ ਸੀ ਜਦੋਂ ਘਰ ਤਿਆਗੇ ਜਾਂਦੇ ਸੀ। ਅੱਜ ਤੁਸੀਂ ਵੇਖ ਸਕਦੇ ਹੋ ਮਿਰਜ਼ਾ, ਸੱਸੀ, ਪੁੰਨੂ, ਹੀਰ, ਰਾਂਝਾ, ਲੈਲਾ, ਮਜਨੂ, ਸਾਰਿਆਂ ਨੂੰ ਤਹਿਸ ਨਹਿਸ ਕਰਕੇ ਪੰਜਾਬ ਦੀ ਨੌਜਵਾਨੀ ਇਹੋ ਜੀ ਬਣ ਗਈ। ਇਹ ਕਿਉਂ ਹੋਇਆ ਇਸ ਆਸ਼ਕ ਦਾ ਹਾਲ? ਹੱਥ 'ਚ ਚੱਲ ਰਹੀ ਨਰੇਸ਼ ਨਾਈ ਦੀ ਕੈਂਚੀ ਕਹਿ ਰਹੀ ਹੈ ਕਿ ਇਹਦੇ ਵਾਲ ਦਾ ਕਤਰਾ ਕਤਰਾ ਕਰ ਦਿੱਤਾ ਜਾਵੇ। ਕੀ ਗੱਲ ਹੋਈ ਹੈ ਤੁਹਾਡਾ ਮੁੰਡਾ ਜੀ?
ਬਾਈ ਸਾਨੂੰ ਤਾਂ ਪਤਾ ਨਹੀਂ, ਤਾਂ ਕੁੜੀ ਦੇ ਚੱਕਰਾਂ 'ਚ ਪੈ ਗਿਆ। ਕੁੜੀ ਦੇ ਚੱਕਰਾਂ 'ਚ ਐਸਾ ਪਿਆ, ਇਹਦਾ ਆਪਣੇ ਆਪ ਦਾ ਨਹੀਂ ਧਿਆਨ ਰਿਹਾ ਹੈਗਾ।
ਤੁਹਾਡਾ ਭਰਾ ਇਹ?
ਹਾਂਜੀ, ਭਰਾ ਹੈ ਬਾਈ।
ਇਹ ਇੰਨੇ ਇਹ ਵਾਲ ਇਹ ਵਧਾਈ ਫਿਰਦਾ, ਪਹਿਲਾਂ ਇਦਾਂ ਹੀ ਸੀ ਕਿ ਨਹੀਂ ਸੀ?
ਪਹਿਲਾਂ ਤਾਂ ਬਾੜਾ ਹੀ ਸੋਹਣਾ ਸੀਗਾ ਜੀ, ਸ਼ਾਹਰੁਖ ਖਾਨ ਲੱਗਦਾ ਸੀਗਾ।
ਵਧੀਆ ਰਹਿੰਦਾ ਸੀ ਬਣ ਕੇ।
ਵਧੀਆ ਬਣ ਠਣ ਕੇ ਕੋਈ ਟੌਰ ਟਿੱਚ ਕੱਢ ਕੇ ਰੱਖਦਾ ਸੀ। ਹੁਣ ਪਤਾ ਨਹੀਂ ਕੀ ਹੋਇਆ, ਪਤਾ ਨਹੀਂ ਕੀ ਚੱਕਰ ਪੈ ਗਿਆ, ਕੀ ਬਦਲ ਗਈ ਜ਼ਿੰਦਗੀ ਇਹਦੀ ਵਿਚਾਰੇ ਦੀ।
ਹਾਂ
ਹੁਣ ਮੈਨੂੰ ਵੀ ਹੁੰਦਾ ਵੀ ਬ- ਭਾਈ ਸੀਗਾ ਮੇਰਾ, ਘੁੰਮਦਾ ਫਿਰਦੇ ਸੀਗੇ ਇਕੱਠੇ, ਇਹਨੇ ਸਾਰਾ ਕੰਮ ਖਰਾਬ ਹੋ ਗਿਆ ਬਾਈ।
ਹਾਂ ਹੂੰ ਹੁਣ ਆ ਐਡੇ ਐ ਜਟਾਂ ਬਣ ਗਈਆਂ। ਵੇਖੋ, ਮੈਂ ਕਹਿੰਦਾ ਯਾਰ ਤੁਸੀਂ ਦੇਖੋ। ਅੱਛਾ ਥੋੜੀ ਨਹੀਂ, ਪਹਿਲਾਂ ਇਹ ਮੋਨਾ ਸੀ, ਛੋਟੇ ਵਾਲ ਸੀ ਇਹਦੇ।
ਹਾਂਜੀ ਬਾਈ, ਮੋਨਾ ਸੀਗਾ ਬੜਾ, ਮਤਲਬ ਕਿ ਹੈ ਸੀ, ਕਟਿੰਗ ਸੀਗੀ, ਬਣ- ਸੋਹਣਾ ਖਿਆਲ ਰੱਖਦਾ ਸੀਗਾ, ਸੋਹਣਾ ਲੱਗਦਾ ਸੀਗਾ।
ਸੋਹਣਾ ਲੱਗਦਾ ਸੀ।
ਮੈਂ ਤਾਂ ਇਹਨੂੰ ਬਾਈ ਐਂ ਵੀ ਕਹਿੰਦਾ ਵੀ ਯਾਰ ਇਹਨਾਂ ਚੱਲ ਵਾਲ ਰੱਖ ਲੈ, ਇਹਨਾਂ ਨੂੰ ਧੋ ਲੈ ਵਧੀਆ, ਬੱਬੂ ਮਾਨ ਵਰਗੇ ਰੱਖ ਲੈ, ਰਿਬੌਂਡ ਕਰਾ ਲੈ ਵਾਲ, ਕਾਫੀ ਹੁੰਦੇ ਨੇ। ਸਰਦਾਰ ਬਣਿਆ ਤੁਸੀਂ ਤਾਂ ਦੇਖੋ ਕਿੰਨੀ ਸੋਹਣੀ ਪੱਗ ਬੰਨੀ ਹੋਈ ਜੱਚਦੇ ਹੋ, ਉੱਦਾਂ ਬਣ ਜਾ।
ਬਿਲਕੁਲ। ਤੁਸੀਂ ਤੁਸੀਂ ਇਹ ਚੀਜ਼ਾਂ ਦੇਖੋ, ਕਦੇ ਇਹ ਚੀਜ਼ਾਂ ਸ਼ੌਂਕ ਨਾਲ ਐਡੇ ਐਡੇ ਵਾਲ ਵਧਾੜੇ, ਦਾੜੀ ਰੱਖ ਲਈ, ਆਖੇ ਉਹ ਛੱਡ ਗਈ। ਵੀ ਜਦੋਂ ਉਹ ਛੱਡ ਗਈ ਫੇਰ ਕੀ ਹੋ ਗਿਆ? ਨਾਈ ਤਾਂ ਪਿੰਡ ਰਹਿੰਦਾ ਹੈਗਾ, ਇਹ ਤੋਂ ਕਟਾਲੇ ਵਾਲ, ਇਹ ਤਾਂ ਕਿਤੇ ਨਹੀਂ ਜਾਂਦਾ। ਤੁਸੀਂ ਨਾਲ ਆਏ ਹੋ ਇਹਦੇ ਵਾਲ ਕੱਟਣ ਵਾਸਤੇ?
ਹਾਂਜੀ। ਹਾਂਜੀ ਹਾਂਜੀ।
ਵੇਖੋ, ਉਹ ਤਾਂ ਵਿਚਾਰਾ ਸੰਦ ਬਲੇਵਾ ਆਪਦਾ ਸਹੁਰਾ ਨਾਲ ਚੱਕੀ ਫਿਰਦਾ। ਇਹ ਕੈਂਚੀ ਥੋੜੀ ਜਿਹੀ ਐ ਨਾ ਕਰੋ, ਉਂਗਲ ਨਾ ਕੱਟ ਦਿਓ ਖੇਤੀ ਕਿ ਐਦਾਂ ਹੀ ਇੱਕ ਨੇ ਚੱਲਦੀ ਆ।
ਇਹ ਐਕਣੇ ਹੀ ਚੱਲਦੀ ਹੈ ਜੀ। ਹਾਂ।
ਵੇਖੋ, ਉਹ ਆਪਦੇ ਕੰਮ 'ਚ ਪਰਫੈਕਟ ਆ। ਵੇਖੋ, ਉਹਨੇ ਬਾਈ ਨੇ ਵੀ ਮੂੰਹ ਲੁਕੋਇਆ। ਆਪਾਂ ਆਵੇਂ ਗੱਲ ਕਰਦੇ ਹੁੰਦੇ ਸੀ ਕਿ ਜਦੋਂ ਕਿਸੇ ਦੀ ਧੀ ਕੋਈ ਗਲਤੀ ਕਰ ਗਈ ਤੇ ਮੂੰਹ ਦਿਖਾਉਣ ਜੋਗੇ ਨਹੀਂ ਛੱਡਿਆ। ਇਹ ਪਹਿਲਾ ਆਸ਼ਕ ਹੋਇਆ ਜਿਹੜਾ ਇਹਨੂੰ ਪਿੰਡ 'ਚ ਟਿੱਡਾ ਕਹਿੰਦੇ ਸੀ, ਤੇ ਟਿੱਡੇ ਨੇ ਆਪਦੇ ਪਰਿਵਾਰ ਦਾ ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ। ਹੈਲੋ ਹੈਲੋ, ਕੀ ਨਾਂ ਕੀ ਹੈ ਤੇਰਾ?
ਹਾਂਜੀ। ਮੇਰਾ ਨਾਂ
ਉਹੀ ਆ ਕੀ
ਆ।
ਇਹ ਆ? ਤੁਸੀਂ ਦੇਖੋ ਇਹ ਇਸ਼ਕ ਬਈ ਕਿੰਨੇ ਟਾਈਮ ਤੋਂ ਇਹ ਐਂ ਗਲੀਆਂ 'ਚ ਫਿਰ ਰਿਹਾ,
ਬਾਈ ਦੋ ਤਿੰਨ ਸਾਲ ਹੋ ਗਏ ਇੱਦਾਂ ਹੀ ਘੁੰਮਦਾ। ਦਵਾਈ ਵੀ ਲਾਈ ਹੋਈ ਸੀਗੀ ਪਹਿਲੇ, ਉਹ ਦਵਾਈ ਵੀ ਛੱਡਤੀ ਬਾਈ। ਤੁਹਾਨੂੰ ਲੈਂਦਾ ਨਹੀਂ ਬਾਈ ਦਵਾਈ।
ਲੈਂਦਾ ਨੀਗਾ।
ਦਵਾਈ ਵੀ ਅਸੀਂ ਕਹਿੰਦੇ ਹਾਂ ਦਵਾਈ ਲੈ, ਉਹਨੂੰ ਫੜਦੇ ਵੀ ਹਾਂ, ਭੱਜ ਜਾਂਦਾ, ਜਿਵੇਂ ਹੁਣ ਤੁਹਾਡੇ ਮੂਹਰੇ ਭੱਜਿਆ ਸੀਗਾ ਬਾਈ।
ਵੇਖੋ, ਇਹ ਭੱਜ ਲੈਂਦਾ ਵੇਖ ਕੇ। ਕੀ ਚੱਕਰ ਆ, ਕੀ ਗੱਲਬਾਤ ਆ ਤੁਹਾਡੇ ਸਾਹਮਣੇ ਆ।
ਕੀ ਗੱਲ ਇਹ ਐਡੇ ਵਧਾਏ ਆ, ਗੱਲਬਾਤ ਸੀ ਕਿਸੇ ਕੁੜੀ ਨਾਲ?
ਹਾਂ, ਗੱਲ ਬਸ ਬਾਹਰ ਚਲ ਗਈ।
ਕੀ ਨਾਂ ਸੀ ਕੁੜੀ ਦਾ?
ਉਹਦਾ ਨਾਂ ਲਾਡੋ ਸੀ।
ਤੇਰਾ ਕੀ ਨਾਂ?
ਮੇਰਾ ਨਾਂ ਉਹਨੇ ਪਿਆਰ ਨਾਲ ਟਿੱਡਾ ਰੱਖਿਆ ਸੀ।
ਟਿੱਡਾ ਲਾਡੋ ਸੀ ਉਸ ਕੁੜੀ ਦਾ ਨਾਂ ਜਿਹਨੇ ਇਸ ਟਿੱਡੇ ਦੀ ਜ਼ਿੰਦਗੀ ਖਰਾਬ ਕਰ ਦਿੱਤੀ। ਇਹਦਾ ਨਾਮ ਆ ਜਿਹੜਾ ਉਸ ਕੁੜੀ ਨੇ ਟਿੱਡਾ ਰੱਖਿਆ ਸੀਗਾ, ਠੀਕ ਆ। ਹੁਣ ਟਿੱਡੇ ਦੀ ਜਿੰਨੀ ਕੁ ਪਹੁੰਚ ਸੀ ਉਨੀ ਕੁ ਦੂਰ ਉਹਦੇ ਪਿੱਛੇ ਉੱਡ ਸਕਿਆ, ਪਰ ਟਿੱਡਾ ਆਖਰਕਾਰ ਉਹ ਸੱਤ ਸਮੁੰਦਰ ਪਾਰ ਨਹੀਂ ਕਰ ਸਕਿਆ। ਬਾਈ ਊਂ ਇਹਦਾ ਪੱਕਾ ਨਾਂ ਕੀ ਰੱਖਿਆ ਤੁਸੀਂ?
ਬਾਈ ਪੱਕਾ ਤਾਂ ਇਹਦਾ ਸੀਗਾ ਰਜਵਿੰਦਰ ਸੀਗਾ।
ਰਜਵਿੰਦਰ ਨਾਮ ਸੀ।
ਹਾਂਜੀ ਹਾਂਜੀ ਰਾਜ
ਰਜਵਿੰਦਰ ਨਾਮ ਸੀ ਮੁੰਡੇ ਦਾ, ਰੱਜਿਆ ਹੋਇਆ ਕਿਹਾ ਜਾਂਦਾ ਸੀ, ਪਰ ਅੱਜ ਟਿੱਡਾ ਇਸ਼ਕ ਦੇ ਉਹ ਬਰੂਹਾਂ ਤੇ ਪਹੁੰਚ ਚੁੱਕਿਆ ਜਿੱਥੇ ਇਹਨੂੰ ਉਹਦੇ ਬਿਨਾ ਕੁਝ ਵੀ ਨਜ਼ਰ ਨਹੀਂ ਆਉਂਦਾ। ਤੁਸੀਂ ਇਹ ਦੇਖੋ ਕਿੰਨਾ ਟਾਈਮ ਹੋ ਗਿਆ ਛੱਡ ਕੇ ਗਈ ਨੂੰ?
ਪੰਜ ਸਾਲ ਹੋ ਗਏ ਛੱਡ ਕੇ ਗਈ ਨੂੰ। ਦੋ ਸਾਲ ਤਾਂ ਉਹਦੀ ਵੇਟ ਹੀ ਕੀਤੀ ਮੈਂ, ਵੇਟ ਕੀਤੀ।
ਵੇਟ ਕਰੀ ਗਿਆ ਦੋ ਸਾਲ। ਹੂੰ
ਬਸ ਤੋਂ ਬਾਅਦ ਦੇ ਵਿੱਚ ਉਹਨੂੰ ਕਾਲ ਕੀਤੀ, ਵੀਡੀਓ ਕਾਲ ਚੱਕ ਕੇ ਤੇ ਆਪਦਾ ਜਵਾਕ ਦਿਖਾਤਾ।
ਹੂੰ
ਉਹ ਕਹਿੰਦਾ ਹੈਲੋ ਮਾਮੂ।
ਮਾਮੂ। ਵੇਖੋ ਇੱਕ ਸੀਨੇ ਤੇ ਆਰੀ ਫਿਰ ਗਈ ਜਦੋਂ ਇਹਦੀ ਮਸ਼ੂਕ ਦੇ ਜਵਾਕਾਂ ਨੇ ਇਹਨੂੰ ਕਿਹਾ ਮਾਮੂ। ਕਿੱਡਾ ਦਿਲ ਦਹਲੀਜ਼ ਤੇ ਪਾਰ ਹੋ ਗਿਆ ਉਹ ਪਿਆਰ ਮੁਹੱਬਤ ਕਿਤੇ। ਜੇ ਅਰਮਾਨ ਉਦੋਂ ਫਿਰ ਕੀ ਹੋ ਗਿਆ ਅਰਮਾਨਾਂ ਦਾ?
ਬਸ ਉਸ ਤੋਂ ਬਾਅਦ 'ਚ ਤਾਂ ਸਭ ਕੁਝ ਤਹਿਸ ਨਹਿਸ ਹੋ ਗਿਆ। ਮੇਰੀ ਜ ਮੇਰਾ ਜ਼ਿੰਦਗੀ ਨਹੀਂ ਚੰਗੀ ਲੱਗਦੀ ਮੈਨੂੰ, ਇਹ ਦੁਨੀਆ ਹੀ ਨਹੀਂ ਚੰਗੀ ਲੱਗਦੀ।
ਤਹਿਸ ਨਹਿਸ ਹੋ ਗਿਆ। ਹੂੰ
ਮੈਂ ਆਪਣੇ ਆਪ 'ਚ ਬਸ ਇੱਦਾਂ ਰਹਿੰਦਾ ਵਾਂ। ਉਸ ਤੋਂ ਬਾਅਦ ਦੇ ਵਿੱਚ ਮੈਂ ਆਪਦੀ
ਨਹੀਂ ਜੇ ਜ਼ਿੰਦਗੀ ਚੰਗੀ ਨਹੀਂ ਲੱਗਦੀ ਮਰ ਕਿਉਂ ਨਹੀਂ ਜਾਂਦਾ ਫਿਰ? ਮਰਿਆ ਕਿਹੜਾ ਜਾਂਦਾ?
ਮਰਿਆ ਕਿੱਥੇ ਜਾਂਦਾ ਹੁੰਦਾ ਜੀ, ਕਿਸੇ ਪਿੱਛੇ ਕੌਣ ਮਰਦਾ ਅੱਜ ਕੱਲ੍ਹ?
ਹੂੰ
ਤੁਸੀਂ ਦੇਖਦੇ ਆ ਅੱਜ ਕੱਲ੍ਹ ਕਿਸੇ ਪਿੱਛੇ ਕੌਣ ਮਰਦਾ ਪਿਆ।
ਨਹੀਂ ਫਿਰ ਆਹ ਐਡੇ ਐਡੇ ਵਾਲ ਵਧਾ ਲਏ, ਦਾੜੀ ਰੱਖ ਲਈ, ਇਹ ਇਹ ਕੀ ਸਿਸਟਮ ਹੈ? ਇਹ ਕੀ ਸ਼ੋਅ ਕਰਦੇ ਹੋ ਲੋਕਾਂ ਨੂੰ ਤੁਸੀਂ?
ਬਸ ਸ਼ੌਕ ਕੀ ਹੈ, ਬਸ ਮੇਰਾ ਇੱਦਾਂ ਕਿ ਉਹ ਛੱਡ ਗਈ, ਬਸ ਮੈਨੂੰ ਆਪਦਾ ਬਣ ਠਣ ਕੇ ਰਹਿਣ ਦਾ ਕੁਛ ਹੈ ਹੀ ਨਹੀਂ, ਬਸ ਓਕੇ ਆ।
ਬਸ ਉਹਦੇ ਕਰਕੇ ਬਾਨਾ ਖਾਨਾ ਸੀ।
ਬਸ ਜਿਵੇਂ ਦੀ ਜਿਵੇਂ ਦੀ ਜ਼ਿੰਦਗੀ ਸੀਗੀ ਬਸ ਐਂ ਕੱਟੀ ਜਾਂਦੇ ਹਾਂ। ਉਹਨੂੰ ਸੋਹਣਾਪਣ ਬਣ ਕੇ ਦਿਖਾਉਂਦਾ ਸੀ ਬਸ। ਉਹ ਹੁਣ ਮੈਂ ਇਹ ਦੇਖਦਾ ਕਿ ਹਜੇ ਵੀ ਉਹ ਵਾਪਸ ਆ ਜੇ ਤਾਂ ਮੈਂ ਉਹਨਾਂ
ਨਹੀਂ ਉਹਨੂੰ ਸੋਹਣਾ ਬਣ ਕੇ ਦਿਖਾਉਂਦਾ ਸੀ ਯਾਰ, ਤੇਰਾ ਬਰਾਦਰ ਆ, ਤੇਰੀ ਫੈਮਿਲੀ ਆ, ਬੇਬੇ ਬਾਪੂ ਆ, ਕਿ ਉਹਨਾਂ ਨਾਲ ਤੇਰਾ ਕੋਈ ਪਿਆਰ ਹੀ ਨਹੀਂ ਸੀ? ਉਹਨਾਂ ਨੇ ਤੈਨੂੰ ਪੜ੍ਹਾਇਆ ਲਿਖਾਇਆ, ਉਹਨਾਂ ਦਾ ਮੋਹ ਖਤਮ ਹੀ ਹੋ ਗਿਆ ਯਾਰ ਕੁੜੀ ਪਿੱਛੇ।
ਮੇ ਮੇਰੀ ਉਹੀ ਸੀਗੀ, ਮੇਰੇ ਉਹੀ ਸੀ, ਪੰਜ ਸਾਲ ਮੇਰਾ ਉਹ ਪਿਆਰ ਕੀਤਾ।
ਨਹੀਂ ਉਹੀ ਸੀ, ਇਹ ਪਾਕਿਸਤਾਨ ਤੋਂ ਆਏ ਆ ਤੇਰੇ ਘਰ ਦੇ, ਉਹੀ ਸੀ।
ਨਹੀਂ, ਉਹੀ ਸੀ ਮੇਰੇ ਲਈ ਤਾਂ ਬਸ ਉਹੀ ਸੀ।
ਬਾਈ ਬਾਈ ਮਾਪੇ ਪਾਲਦੇ ਨੇ ਹੈਂ ਬਚਪਨ ਤੋਂ, ਬੱਚੇ ਤੋਂ ਜਦੋਂ ਪੇਟ 'ਚ ਹੁੰਦਾ ਮਾਂ ਪਾਲਦੀ ਸੀ, ਉਹਨੂੰ ਭੁੱਲ ਗਿਆ ਇਹ।
ਹੂੰ ਹੂੰ
ਉਹ ਜਿਹੜੀ ਅੱਜ ਕੱਲ੍ਹ ਦੀ
ਤੁਸੀਂ ਮਾੜੇ ਸੰਦ ਬਲੇਵਾ ਰੋਕੋ, ਕੋਈ ਨਹੀਂ ਜੀ।
ਅੱਜ ਕੱਲ੍ਹ ਦੀ ਕੁੜੀ ਦੇ ਪਿੱਛੇ ਲੱਗ ਕੇ ਇਹ ਇੱਧਰ ਇੰਨੀ ਮਾੜੀ ਹਾਲਤ ਕਰ ਲਈ ਇਹਨੇ ਘਰ ਦੇ। ਮਾਂ ਸੋਚਦੀ ਹੈ, ਦੋ ਵਾਰੀ ਲੈਂਸ ਪੈ ਚੁੱਕੇ ਬੇਬੇ ਦੇ, ਅੱਖਾਂ ਖਰਾਬ, ਮੋਤੀਆ ਆ ਗਿਆ ਚਿੱਟਾ ਬਾਈ।
ਯਾਰ ਲੈ ਦੱਸੋ ਯਾਰ, ਤੁਸੀਂ ਕਿਉਂ ਭੁੱਲ ਜਾਂਦੇ ਹੋ? ਜਿਹੜੇ ਮਾਂ ਪਿਓ ਨੇ ਤੁਹਾਡਾ ਮੂਤ ਧੋਤਾ, ਤੁਹਾਡੀ ਟੱਟੀ ਧੋਤੀ ਆ, ਉਹਨੂੰ ਤੁਸੀਂ ਭੁੱਲ ਗਏ। ਲਾਡੋ ਦੇ ਪਿਆਰ 'ਚ ਲਾਡਲੀਆਂ ਪੀਂਘਾਂ ਪਾਉਂਦਾ ਇਹ ਨੌਜਵਾਨ ਅੱਜ ਵੇਖੋ ਤੁਸੀਂ, ਆ ਦਿਖਾ ਦੇ ਗੰਦ ਪੇਲਾ, ਇੱਥੇ ਥਾਂ ਥਾਂ ਟੱਟੀ ਹੱਗੀ ਪਈ ਆ, ਇੱਥੇ ਰਹਿ ਕੇ ਜ਼ਿੰਦਗੀ ਗੁਜ਼ਾਰੀ ਜਾਂਦਾ। ਕੀ ਇਹ ਚੀਜ਼ਾਂ ਚੰਗੀਆਂ? ਇਹ ਪੰਜਾਬ ਦੇ ਵਿੱਚ ਚੱਲ ਕੀ ਰਿਹਾ? ਹਰ ਤੀਜੀ ਰੀਲ ਇੰਸਟਾਗ੍ਰਾਮ ਤੇ ਇੱਕ ਸੋਹਣੀ ਜੀ ਫੋਟੋ ਲਾ ਕੇ ਮਗਰ ਵੱਡੀ ਵੱਡੀ ਦਾੜੀ ਜੁੰਡੇ ਰੱਖ ਕੇ ਇਸ ਤਰੀਕੇ ਦੇ ਨਾਲ ਪਾਇਆ ਜਾਂਦਾ। ਇਹ ਕੀ ਸਿਸਟਮ ਚੱਲ ਪਿਆ ਯਾਰ? ਇਹ ਕਿਹੜਾ ਸੱਭਿਆਚਾਰ ਹੋ ਗਿਆ? ਅੱਛਾ, ਕਿੰਨਾ ਟਾਈਮ ਗੱਲ ਰਹੀ ਆ ਉਹਦੇ ਨਾਲ ਤੇਰੀ?
ਪੰਜ ਸਾਲ ਗੱਲ ਰਹੀ।
ਪੰਜ ਸਾਲ ਰਹੀ ਆ। ਗੱਲ ਕਿਵੇਂ ਹੋਈ ਸੀ, ਕਿੱਥੇ ਮਿਲੇ?
ਬਸ ਉਹਨੇ ਮੈਨੂੰ ਪਸੰਦ ਕੀਤਾ ਸੀਗਾ ਰੀਲ 'ਤੇ।
ਅੱਛਾ, ਪਸੰਦ ਵੀ ਉਹਨੇ ਹੀ ਕੀਤਾ?
ਰੀਲ 'ਤੇ ਪਸੰਦ ਕੀਤਾ।
ਰੀਲ ਤੇ ਜਾਰੀ ਪਈ ਸੀ, ਇੰਸਟਾਗ੍ਰਾਮ ਦੀ ਰੀਲ ਵੇਖੀ ਗਈ ਸੀ?
ਰੀਲ ਦੇਖੀ।
ਕੀ ਕਿਹਾ ਉਹਨੇ ਤੈਨੂੰ ਪਹਿਲੀ ਵਾਰ?
ਕਮੈਂਟ ਕੀਤਾ ਸੀਗਾ ਨਾਈਸ।
ਐਂ ਲਿਖਿਆ ਸੀ। ਫਿਰ ਤੂੰ ਮੈਸੇਜ ਰਿਪਲਾਈ ਕੀਤਾ?
ਉਹਨੇ ਮੈਨੂੰ ਮੈਸੇਜ ਕੀਤਾ ਹੈ।
ਹੂੰ।
ਮੈਂ ਉਹਨੂੰ ਰਿਪਲਾਈ ਕੀਤਾ, ਫਿਰ ਐਂ ਅੱਗੇ ਗੱਲ ਵੱਧ ਗਈ।
ਹੂੰ ਹੂੰ
ਬਸ ਹੁਣ ਫਿਰ ਉਹ ਗੱਲਾਂ ਹੀ ਯਾਦ ਆਉਂਦੀਆਂ ਵਾ।
ਹੂੰ।
ਪਰ ਕੌਣ ਕਿਸੇ ਪਿੱਛੇ ਮੁੜਦਾ, ਸੱਤ ਸਮੁੰਦਰੋਂ ਪਾਰ ਗਈਆਂ, ਕੌਣ ਮੁੜਦੀਆਂ ਅੱਜ ਕੱਲ੍ਹ।
ਅੱਛਾ, ਪੰਜ ਸਾਲ ਤੇਰੀ ਉਹਦੇ ਨਾਲ ਗੱਲਬਾਤ ਰਹੀ ਆ, ਠੀਕ ਆ, ਉਹਦੇ ਨਾਲ ਗੱਲ ਰਹੀ, ਤੈਨੂੰ ਛੱਡ ਕੇ ਕਿਉਂ ਗਈ? ਤੇਰੇ 'ਚ ਕੋਈ ਕਮੀ ਸੀ, ਕੋਈ ਗਲਤੀ ਸੀ, ਕੀ ਗੱਲ ਸੀ?
ਬੇੜਾ ਬਹਿ ਜੇ ਆਈਲੈਟਸ ਵਾਲਿਆਂ ਦਾ।
ਕਿਹਦਾ ਬੇੜਾ ਬਹਿ ਗਿਆ? ਫੜੋ, ਔਖਾ ਹੀ ਆ ਉਹ ਇਹਨਾਂ ਦਾ ਤਾਂ।
ਛੱਡ ਇਹਨੂੰ, ਕਿਉਂ ਫੜਦਾ
ਇਹਨਾਂ ਨੂੰ ਬਾਈ ਦਵਾਈ ਦਵਾਈ ਦਵਾਓ, ਇਹ ਤਾਂ ਜਮਾ ਯਾਰ ਸ਼ਰਮ ਹੀ ਲਾਹੀ ਪਈ ਆ, ਮੇਰੇ ਗੱਲ ਨੂੰ ਪੈ ਗਿਆ ਸੀ ਕੋਈ ਭਲੇਖ।
ਬਾਈ ਯਾਰ, ਬਾਈ ਯਾਰ, ਮੈਨੂੰ ਜਾ ਲੈਣ ਦੋ ਯਾਰ, ਮੇਰਾ ਤਾਂ ਕੰਮ ਖੜਿਆ, ਚਾਰ ਦਿਨ ਹੋ ਗਏ ਲਗਾਤਾਰ ਆ ਰਿਹਾ, ਇਹਨੇ ਨਹੀਂ ਜੋਟੇ ਕਟਾਣੇ ਆਪਣੇ।
ਇਹ ਸਹੀ ਗੱਲ ਆ, ਇਹ ਇੰਨੇ ਦਿਨਾਂ ਤੋਂ ਲੈ ਕੇ ਆਉਣੇ ਇਹਨੂੰ ਨਾਲ।
ਹਾਂਜੀ ਬਾਈ।
ਦੇਖੋ ਯਾਰ, ਅੱਜ ਮੇਰਾ ਵੀ ਇਹਨਾਂ ਨੇ ਸਹਾਰਾ ਲਿਆ। ਤੂੰ ਹੁਣ ਜਾਣਾ?
ਹਾਂਜੀ, ਮੈਂ ਜਾਣਾ ਚਾਹੁੰਦਾ।
ਗਾਹ ਖਰਾਬ ਹੁੰਦੇ ਆ।
ਹੋਰ ਕਿਆ ਜੀ।
ਬਾਈ ਰੁਕ ਰੁਕ ਜਾ ਯਾਰ ਤੂੰ ਦੋ, ਅੱਜ ਅੱਜ ਹੋਊਗਾ ਬਾਈ।
ਨਹੀਂ ਨਹੀਂ ਜੀ, ਤੁਸੀਂ ਤੁਸੀਂ ਇਹਨੇ ਜੋਟੇ ਕਟਾਣੇ ਨਹੀਂ ਹੈਗੇ, ਪੰਜ ਦਿਨ ਹੋ ਗਏ ਲਗਾਤਾਰ ਆ ਰਿਹਾ ਮੈਂ ਉਰੇ।
ਬਾਈ ਵੱਧ ਲੈ ਲਈ ਪੈਸੇ ਵੀਰੇ ਮੇਰੇ, ਠੀਕ ਹੈ, ਮੇਰਾ ਭਾਈ ਸੈੱਟ ਹੋ ਜੂ ਯਾਰ, ਵਧੀਆ ਬਜ਼ੁਰਗ ਹੋਇਆ।
ਕੋਈ ਫਾਇਦਾ ਹੋ ਰਿਹਾ ਮੇਰਾ ਉਰੇ ਆਉਣ ਦਾ? ਕੋਈ ਫਾਇਦਾ ਨਹੀਂ ਹੋ ਰਿਹਾ ਹੈਗਾ।
ਵਾਲ ਕੱਟਣ ਨਾਲ ਕਾਹਦਾ ਸੈੱਟ ਹੋ ਜੂ, ਇਹ ਹਿੱਲਿਆ ਪਿਆ।
ਨਹੀਂ ਬਾਈ, ਹੋ ਜਾਂਦਾ ਬਾਈ।
ਨਹੀਂ ਜਾਣ ਦਿਓ ਫਿਰ, ਉਹਦਾ ਵੀ ਕੰਮ ਆ ਗਰੀਬ ਦਾ ਯਾਰ। ਠੀਕ ਆ ਵੀਰੇ।
ਠੀਕ ਹੈ, ਚੰਗਾ ਜੀ, ਚੱਲਾਂ ਜੀ।
ਉਹ ਦੇਖੋ ਤੁਸੀਂ, ਆਖਰਕਾਰ ਉਹ ਟਾਈਮ ਆ ਗਿਆ ਜਦੋਂ ਇੱਕ ਨਾਈ ਵੀਰ ਵੀ ਜਵਾਬ ਦੇ ਗਿਆ। ਉਹ ਕਹਿੰਦਾ ਨਹੀਂ, ਇਹਦੇ ਜੂਟੇ ਜਾਟੇ ਨਹੀਂ ਕੱਟੇ ਜਾਣੇ। ਠੀਕ ਆ, ਤੁਸੀਂ ਇਹ ਦੇਖੋ ਅੱਜ ਇਹ ਆਸ਼ਕੀ ਦੀ ਤਦਾਦ ਤੇ ਆਹ ਗੱਲਾਂ ਬਾਤਾਂ ਹੋਈਆਂ ਨੇ। ਕੀ ਕਹਿੰਦੀ ਹੁੰਦੀ ਸੀ ਤੈਨੂੰ ਉਹ?
ਟਿੱਡਾ ਕਹਿੰਦੀ ਸੀਗੀ।
ਟਿੱਡਾ ਤਾਂ ਕਹਿੰਦੀ ਸੀ। ਹੁਣ ਫਿਰ ਉਸ ਤੋਂ ਬਾਅਦ ਜਦੋਂ ਤੈਨੂੰ ਛੱਡ ਕੇ ਗਈ, ਕੀ ਕਹਿ ਕੇ ਗਈ ਸੀ, ਮੁੜੂੰਗੀ ਮੈਂ?
ਕਹਿੰਦੀ ਕਿ ਵਾਪਸ ਆਉਂਗੀ ਮੈਂ, ਵੇਟ ਕਰਦਾ ਰਹੀਂ, ਮੈਂ ਤੈਨੂੰ ਬਾਹਰ ਲੈ ਕੇ ਜਾਊਂਗੀ।
ਹੂੰ ਹੂੰ ਹੂੰ।
ਤੇ ਬਾਹਰ ਕਿਹਨੇ ਲੈ ਕੇ ਜਾਣਾ ਹੁੰਦਾ, ਜਦੋਂ ਏਅਰਪੋਰਟ 'ਤੇ ਹੀ ਚੂੜੇ ਲੱਥ ਜਾਂਦੇ ਆ।
ਹੂੰ ਹੂੰ। ਆਹਾ ਜਿਹੜਾ ਗਲ ਚ ਪਾਇਆ, ਕੀ ਚੀਜ਼ ਆ ਇਹ?
ਇਹ ਉਹਦਾ ਦਿੱਤਾ ਮਫਰਲ ਆ, ਇਹ ਤਾਂ ਚੌਵੀ ਘੰਟੇ ਨਾਲ
ਬਾਈ ਛੱਡਦਾ ਹੀ ਨਹੀਂ, ਧੋਤਾ ਵੀ ਨਹੀਂ ਹੈਗਾ ਕਈ ਦਿਨਾਂ ਦਾ, ਮੈਂ ਕਿਹਾ ਧੋ ਦੀਏ ਇਹਨੂੰ, ਬਾਅਦ ਚ ਫੜਾ ਦਾਂਗੇ।
ਇਹ ਨਾਲ ਹੀ ਰਹਿੰਦਾ, ਨਾਲ ਹੀ ਰਹਿੰਦਾ। ਉਹਨੇ ਦਿੱਤਾ ਹੋਇਆ ਵਾ, ਉਹਦੇ ਪਿਆਰ 'ਚ ਪਾਇਆ ਵਾ, ਉਹਨੇ ਆਪਦੇ ਹੱਥੀਂ ਪਾਇਆ ਸੀ, ਉਦੋਂ ਦਾ ਲਾਇਆ ਹੀ ਨਹੀਂ ਇਹ।
ਹਾਂ। ਹੂੰ। ਆ ਪਿਆਰ ਚ ਦਿੱਤਾ ਹੋਇਆ ਮਫਲਰ ਆ ਜਿਹੜਾ ਹਜੇ ਵੀ ਮਾਂ ਦਾ ਪੁੱਤ ਪਾਈ ਫਿਰਦਾ, ਗੋਡੇ ਗੋਡੇ ਬੋ ਮਾਰਦੀ ਆ, ਧੋਤਾ ਨਹੀਂ।
ਅਸੀਂ
ਤੈਨੂੰ ਕਿਤੇ ਐਂ ਤਾਂ ਨਹੀਂ ਦੇਗੀ ਵੀ ਇਹਨੂੰ ਗਲ ਪਾ ਕੇ ਤੇ ਕੰਮ ਨਿਬੇੜ ਲਈ?
ਨਹੀਂ, ਪਿਆਰ ਨਾਲ ਦਿੱਤਾ ਸੀ ਉਹਨੇ, ਉਹਦੇ ਪਿਆਰ 'ਚ ਹੀ ਪਾਈ ਫਿਰਦਾ।
ਹੂੰ। ਨਹੀਂ, ਜਦੋਂ ਉਹ ਤੈਨੂੰ ਛੱਡ ਗਈ, ਵੇਖ ਤੂੰ ਫੋਨ ਲਾਇਆ, ਉਹਦੀ ਮੈਰਿਜ ਹੋ ਗਈ, ਉਹਨੇ ਸਾਰਾ ਕੁਝ ਕਰਾ ਲਿਆ, ਕਿ ਤੇਰਾ ਨਹੀਂ ਫਰਜ਼ ਬਣਦਾ ਸੀ ਨਾ? ਵੇਖੋ ਹਜੇ ਵੀ ਹੱਥ ਪੈਰ ਮਾਰ ਰਿਹਾ, ਆਪਦੇ ਪਰਿਵਾਰ ਨੂੰ ਧੱਕ ਰਿਹਾ। ਤੈਨੂੰ ਨਹੀਂ ਚਾਹੀਦਾ ਵੀ ਤੈਨੂੰ ਵੀ ਇਹ ਗਾਵਾਂ ਜਿਹੜਾ ਛੱਡ ਦੇਣਾ ਚਾਹੀਦਾ?
ਆ ਜਾਊਗੀ, ਵਾਪਸ ਆ ਜਾਊਗੀ। ਮੈਂ ਤਾਂ ਉਹਦੇ ਪਿਆਰ 'ਚ ਹੀ ਹਾਂ ਬਸ, ਉਹੀ ਉਹੀ ਮੇਰੇ ਲਈ ਸਭ ਕੁਛ ਆ, ਉਹਦੇ ਤੋਂ ਬਿਨਾਂ ਮੇਰੇ ਲਈ ਕੁਛ ਨਹੀਂ ਹੈ।
ਹੂੰ। ਉਹਦੇ ਤੋਂ ਬਿਨਾਂ ਕਹਿੰਦਾ ਮੇਰੇ ਲਈ ਕੱਖ ਵੀ ਨਹੀਂ ਇਹ ਪਰਿਵਾਰ ਇਹ। ਅੱਛਾ, ਸ਼ੁਰੂ ਤੋਂ ਤੁਹਾਨੂੰ ਕੋਈ ਗੱਲਬਾਤ ਦਾ ਪਤਾ ਨਹੀਂ ਲੱਗਿਆ ਸੀ ਜਦੋਂ ਕੁੜੀ ਦੇ ਨਾਲ ਇਹਦੀ ਗੱਲਬਾਤ ਸੀਗੀ ਵੀ ਆਹ ਗੱਲ ਆ, ਤੁਸੀਂ ਇਹਨੂੰ ਕਦੇ ਦੇਖਿਆ ਸੀ?
ਨਾ ਬਾਈ, ਸਾਨੂੰ ਤਾਂ ਪਤਾ ਨਹੀਂ ਹੁੰਦਾ ਸੀਗਾ, ਫੋਨ 'ਤੇ ਚਲੇ ਜਾਂਦੇ। ਮੈਨੂੰ ਤਾਂ ਐਂ ਸੀਗਾ ਵੀ ਗੇਮਾਂ ਖੇਡਦੇ ਹੋਣੇ ਮੁੰਡੇ, ਖੇਡਦੇ ਰਹਿੰਦੇ ਨੇ, ਗੇਮ ਖੇਡਦੇ ਰਹਿੰਦੇ।
ਹੂੰ
ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਬੱਚਾ ਪੜ੍ਹਾਈ ਤੋਂ ਆਉਂਦਾ, ਮਨੋਰੰਜਨ ਕਰ ਲੈਂਦਾ ਥੋੜ੍ਹੇ ਟਾਈਮ ਆਪਣਾ, ਕੋਈ ਗੱਲ ਨਹੀਂ, ਮੈਂ ਤਾਂ ਇਹਨੂੰ ਐਂ ਦਾ ਖੁੱਲੀ ਛੂਟ ਛੱਡੀ ਹੋਈ ਸੀਗੀ, ਅਸੀਂ ਤਾਂ ਦਿੱਤੀ ਹੋਈ ਸੀਗੀ ਇਹਨੂੰ ਵੀ ਬਾਈ ਤੂੰ ਘੁੰਮ ਫਿਰ, ਮੁੰਡਿਆਂ ਨਾਲ ਘੁੰਮ, ਨਜ਼ਾਰੇ ਲੈ, ਆਪਣੇ ਜ਼ਿੰਦਗੀ ਮਾਣ, ਵੀ ਗਲਤ ਕੰਮ ਨਾ ਕਰੀ ਕੋਈ।
ਹੂੰ ਵੀ ਕੋਈ ਚੱਕਰ ਨਹੀਂ। ਹੂੰ
ਪਰ ਬਾਈ ਪਤਾ ਨਹੀਂ ਲੱਗਿਆ ਸਾਨੂੰ ਕਿਹੜੇ ਚੱਕਰਾਂ 'ਚ ਪੈ ਗਿਆ, ਸਾਡਾ ਤਾਂ ਸਾਲਾ ਘਰ ਦਾ ਬੇੜਾ ਗਰਕ ਪੈ ਗਿਆ ਬਾਈ।
ਹੁਣ ਯਾਰ ਤੂੰ ਆਪਣੇ ਆਪ ਨੂੰ ਸੁਧਾਰਨਾ ਨਹੀਂ, ਆਪਦੇ ਭਰਾ ਦੀ, ਆਪਦੇ ਪੇਰੈਂਟਸ ਦੀ ਕੋਈ ਫਿਕਰ ਨਹੀਂ ਤੈਨੂੰ?
ਗਈ ਉਹ, ਉਹ ਗਈ,
ਹੈਂ? ਓਏ ਉਹ ਤਾਂ ਗਈ ਮਾਮਾ, ਤੂੰ ਸੈੱਟ ਤਾਂ ਹੋ ਆ, ਵਾਲ ਕਟਾ, ਨਾਈ ਤਾਂ ਪਿੰਡ ਆ, ਤੈਨੂੰ ਉਹ ਵਿਚਾਰਾ ਚਾਰ ਦਿਨ ਉਹਨੂੰ ਲੈ ਕੇ ਆਉਂਦੇ ਆ। ਐਂ ਦੱਸ ਇਹ ਕਾਹਤੋਂ ਨਹੀਂ ਕਟਾਉਂਦਾ, ਕੀ ਬਣਾਈ ਆ ਵਜ੍ਹਾ?
ਉਹ ਗਈ।
ਹੈਂ?
ਉਹਨੇ ਕਿਹਾ ਸੀ ਸੋਹਣੇ ਲੱਗਦੇ ਆ।
ਸੋਹਣੇ ਲੱਗਦੇ ਆ, ਦੇਖ ਲਓ ਤੁਸੀਂ, ਸੋਹਣਾ ਲੱਗਦਾ, ਜੰਗਲੀ ਸੂਰ ਤੋਂ ਭੈੜਾ ਹਾਲ ਆ। ਇਹ ਜਿਹੜੇ ਵੱਡੇ ਆਸ਼ਿਕ ਬਣੇ ਫਿਰਦੇ ਆ ਤੁਹਾਡੇ ਸਾਹਮਣੇ ਆ। ਤੁਸੀਂ ਦੱਸੋ ਯਾਰ ਕਿ ਇਹ ਚੀਜ਼ਾਂ ਚਾਹੀਦੀਆਂ, ਇਹ ਚੀਜ਼ਾਂ ਹੋਣੀਆਂ ਚਾਹੀਦੀਆਂ? ਤੁਸੀਂ ਆਪ ਸੋਚੋ। ਹਾਂ, ਕੀ
ਓਕੇ।
ਕੋਈ ਗੱਲਬਾਤ ਤੇਰੇ ਨਾਲ ਉਦੋਂ ਬਾਅਦ ਬਾਹਰ ਜਾ ਕੇ ਕੀਤੀ ਆ ਉਹਨੇ?
ਬਸ ਉਦੋਂ ਬਾਅਦ ਚ ਤਾਂ ਮਾਮਾ ਕਹਾਤਾ ਬਈ ਉਹਨੇ ਮੈਨੂੰ।
ਉਦੋਂ ਬਾਅਦ ਆਹ ਹਾਲ ਬਣਾਇਆ
ਬਸ ਉਦੋਂ ਬਾਅਦ ਚ ਹੁਣ ਵਾਲ ਸੋਹਣੇ ਲੱਗਦੇ ਸੀ, ਆਪਾਂ ਰੱਖ ਲਏ।
ਫਿਰ ਬਾ ਮੁੜ ਕੇ ਕਿਵੇਂ ਆ ਜੂਗੀ ਇਹ?
ਉਹਨੇ
ਮੁੜ ਕੇ ਕਿਵੇਂ,
ਜਦੋਂ ਵਿਆਹ ਹੀ ਹੋ ਗਿਆ ਉਹਦਾ।
ਬਸ ਆ ਜੂਗੀ, ਆ ਆ ਜੂਗੀ, ਆ ਜੂ,
ਮੁੜ ਕੇ ਕਿਵੇਂ ਆ? ਸਮਝਦਾ ਹੀ ਨਹੀਂ ਹੈਗਾ, ਗੁੱਸਾ ਮੈਨੂੰ ਹੀ ਚੜਦਾ।
ਹੈਂ, ਉਹ ਵੇਖੋ ਤੁਸੀਂ ਹਜੇ ਵੀ ਹੱਥ ਪੈਰ ਮਾਰ ਰਿਹਾ।
ਆ ਜੂਗੀ।
ਅੰਨਾ ਹੋਇਆ ਆਸ਼ਿਕ ਇਹਨੂੰ ਕਹਿੰਦੇ ਆ, ਕਹਿੰਦੇ ਅੰਨਾ ਪਿਆਰ। ਉਹ ਆ ਅੰਨਾ ਪਿਆਰ ਆ ਜਿਹਨੇ ਦੀਆਂ ਅੱਖਾਂ ਹੀ ਢੱਕ ਕੇ ਰੱਖ ਦਿੱਤੀਆਂ। ਕੀ ਇਹੋ ਜਿਹਾ ਕੁਝ ਹੋਣਾ ਚਾਹੀਦਾ ਪੰਜਾਬ 'ਚ?
ਮੈਂ ਤਾਂ ਕਹਿੰਦਾ ਬਾਈ ਬੇੜਾ ਬਹਿ ਜੇ, ਇਹ ਵੀਡੀਓ ਵੂਡੀਓ ਜੀ ਬਣਦੀ ਹੈ ਨਾ, ਮੈਂ ਤਾਂ ਕਹਿੰਦਾ ਬੇੜਾ ਬਹਿ ਜਾਣਾ।
ਜੇ
ਆਈਲੈਟਸ ਵਾਲੇ ਲੈ ਗਏ, ਪਿਆਰ ਲੈ ਗਏ ਆਈਲੈਟਸ ਵਾਲੇ, ਆਈਲੈਟਸ ਵਾਲੇ ਲੈ ਗਏ, ਆਈਲੈਟਸ ਵਾਲੇ ਲੈ
ਸਾਡਾ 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 ਮੁੰਡਾ ਪੱਟਦਾ, ਸਾਡਾ ਮੁੰਡਾ ਖਤਮ ਕਰਤਾ ਉਹਨਾਂ ਨੇ।
ਹੁਣ ਆਈਲੈਟਸ ਵਾਲੇ ਕਿਹੜਾ ਘਰੋਂ ਟਰੱਕ ਤੇ ਚੱਕ ਕੇ ਲੈ ਗਏ?
ਗਏ ਸਾਰਾ ਹੁਸਨ।
ਜੇ ਪੜ੍ਹਨਾ ਜਦੋਂ ਭਾਈ, ਜਦੋਂ ਉਹਨੇ ਨਵੀਂ ਸ਼ੁਰੂਆਤ ਕਰ ਲਈ ਜ਼ਿੰਦਗੀ ਦੀ, ਉਹਨੇ ਨਵਾਂ ਆਪਦਾ ਬॉयਫ੍ਰੈਂਡ ਘਰ ਵਾਲਾ ਲੱਭ ਲਿਆ, ਤੂੰ ਨਹੀਂ ਗੱਲਬਾਤ ਕਰ ਸਕਦਾ?
ਉਹ ਬਾਹਰ ਚੱਲ ਗਈ ਵਾ, ਆਈਲੈਟਸ ਕਰਕੇ ਬਾਹਰ ਚੱਲ ਗਈ ਸੱਤ ਸਮੁੰਦਰੋਂ ਪਾਰ। ਮੈਨੂੰ ਕਹਿ ਕੇ ਗਈ ਸੀ ਆਉਂਗੀ। ਵਾ ਵਾਲ ਸੋਹਣੇ ਲੱਗਦੇ ਕਹਿੰਦੀ ਰੱਖ ਲਈ, ਆਪਾਂ ਰੱਖ ਲਿਆ।
ਆਈ ਨਹੀਂ। ਦੇਖੋ ਤੁਸੀਂ ਉਹਦਾ ਮਫਲਰ ਪਾਇਆ ਹੋਇਆ ਜਿਹੜਾ ਹੈਗਾ, ਇਹ ਦੋ ਸ਼ਰਟਾਂ ਵੀ ਪਾਈ ਬੈਠਾ, ਦੋ ਸ਼ਰਟਾਂ ਪਾਈਆਂ,
ਇੱਕ ਉਹਦੀ ਆ ਦਿੱਤੀ ਹੋਈ ਆ,
ਇੱਕ ਉਹਦੀ ਦਿੱਤੀ ਹੋਈ ਸ਼ਰਟ ਪਤੰਦਰ ਨੇ। ਤੁਸੀਂ ਦੇਖੋ ਸਾਰੀਆਂ ਚੀਜ਼ਾਂ ਸਾਂਭ ਕੇ ਰੱਖੀਆਂ। ਐਡਾ ਆਸ਼ਕੀ ਦਾ ਇਹਨਾਂ ਨੇ, ਮੈਂ ਕਹਿੰਦਾ ਇਸ਼ਕ ਦਾ ਵੀ ਜਲੂਸ ਕੱਢ ਕੇ ਰੱਖ ਦਿੱਤਾ। ਬਾਈ ਜੀ ਹੁਣ ਕੀ ਕਹਿਣਾ ਚਾਹਣਾ, ਘਰੇ ਪਰਿਵਾਰ ਕਿਵੇਂ ਪਰੇਸ਼ਾਨ ਹੈਗਾ?
ਬਾਈ ਪਰੇਸ਼ਾਨ, ਰੋਟੀ ਨਹੀਂ ਖਾਂਦੇ ਮਾਪੇ ਬਾਈ।
ਹੂੰ
ਮੈਂ ਮੈਂ ਉਹਨਾਂ ਨੂੰ ਦੇਖ ਕੇ ਮੈਂ ਨਹੀਂ ਖਾਂਦਾ ਬਾਈ।
ਹੂੰ
ਕੀ ਕਰੀਏ, ਕੀ ਖਾ ਲਈਏ ਰੋਟੀ? ਇਹਨੂੰ ਲੱਭਦੇ ਲੱਭਦੇ ਤਾਂ ਦਿਹਾੜੀ ਨਿਕਲ ਜਾਂਦੀ ਸਾਡੀ। ਮੈਂ ਕੰਮ ਤੇ ਕਿਵੇਂ ਚਲੇ ਜਾਵਾਂ? ਮਾਂ ਸਵੇ
ਮੈਂ ਇਹ ਵੀ ਸੁਣਿਆ ਵੀ ਤੁਹਾਡੀ ਵੀ ਮੈਰਿਜ ਨਹੀਂ ਹੋ ਰਹੀ ਇਹਦੀਆਂ ਕਰਤੂਤਾਂ ਵਿੱਚ। ਫੋਨ ਕਿਹਦਾ ਫੋਨ ਆ ਗਿਆ?
ਇਹ ਹੋਣ ਵਾਲੀ ਨੇ।
ਦੇਖੋ ਪੁਰਾਣੀ ਸਹੇਲੀ ਛੱਡ ਗਈ ਆ, ਨਵੀਂ ਸਹੇਲੀ ਦਾ ਫੋਨ ਵੀ ਆਇਆ। ਇੱਕ ਪਾਸੇ ਹੁਲੀਆ ਬਣਾਇਆ ਹੋਇਆ, ਇਹਦਾ ਮਤਲਬ ਇਹ ਸਭ ਪਖੰਡ ਕੀਤਾ ਜਾ ਰਿਹਾ, ਗੁੰਮਰਾਹ ਕਰਦਾ ਲੋਕਾਂ ਨੂੰ ਤੂੰ।
ਗੁੰਮਰਾਹ ਨਹੀਂ, ਟਾਈਮ ਪਾਸ ਤਾਂ ਕੋਈ ਰੱਖਣਾ ਪੈਂਦਾ।
ਹਾਂ, ਟਾਈਮ ਪਾਸ। ਫੋਨ ਵੀ ਆਈ ਫੋਨ ਰੱਖਿਆ ਤੁਸੀਂ। ਮੈਂ ਬਾਈ ਜੀ ਇਹ ਵੀ ਗੱਲ ਨਾਲ ਸੁਣੀ ਸੀ ਕਿ ਤੁਹਾਡਾ ਵੀ ਰਿਸ਼ਤਾ ਨਹੀਂ ਹੋ ਰਿਹਾ, ਇਹਦੀਆਂ ਕਰਤੂਤਾਂ ਕਰਕੇ ਭਾਨੀ ਵੱਜ ਜਾਂਦੀ ਹੈ ਵੀ ਇਹਨਾਂ ਦਾ ਵੱਡਾ ਇਹ ਕੰਮ 'ਚ ਕਮਲਾ ਹੋਇਆ ਵਾ।
ਬਾਈ ਹੁੰਦਾ ਹੀ ਨਹੀਂ ਹੈਗਾ। ਪੰਜ ਛੇ ਸਾਲ ਤੋਂ ਮੇਰਾ ਰਿਸ਼ਤਾ ਦੇ, ਹੁਣ ਰਿਸ਼ਤਾ ਵੀ ਕਿੱਥੇ ਦੇਖ ਲਾਂ। ਇਹਦੇ ਇਹ- ਇਹਦੀ ਡਿਊਟੀ ਨਹੀਂ ਮੁੱਕਦੀ ਬਾਈ ਸਾਡੀ।
ਇਹ ਸਵੇਰ ਤੋਂ ਮਾਤਾ ਕਹਿੰਦੇ ਭਾਈ ਪਤਾ ਨਹੀਂ ਕਿੱਥੇ ਭੱਜ ਗਿਆ, ਫੜ ਕੇ ਲਿਆਈ ਉਹਨੂੰ, ਉਹਨੂੰ ਲੈ ਆ ਜਾ ਕੇ, ਕਿਧਰੇ ਗਿਰ ਨਾ ਜਾਵੇ, ਕਿਤੇ ਗਲਤ ਸੱਟ ਨਾ ਹੋ ਜੇ।
ਹੂੰ ਹੂੰ ਹੂੰ
ਬਾਈ ਕੀ ਕਰਾਂ ਮੈਂ, ਮੈਂ ਕੀ ਕਰਾਂ
ਦੇਖੋ ਦੇਖੋ ਤੁਸੀਂ ਇਹ ਹਾਲਾਤ ਆ, ਪਰਿਵਾਰ ਵਿਲਕ ਰਿਹਾ, ਕਿਤੇ ਨਾ ਕਿਤੇ ਕਹਿ ਰਿਹਾ, ਪਰ ਇਹਨਾਂ ਦਾ ਇਹ ਸਿਸਟਮ ਬਣਾਇਆ ਹੋਇਆ, ਇੱਕ ਪਾਸੇ ਫੋਨਾਂ ਤੇ ਗੱਲਾਂ ਵੀ ਹੁੰਦੀਆਂ।
ਰੁੱਕ ਕੇ ਕਰਦਾ, ਰੁੱਕ ਕੇ ਕਰਦਾ, ਰੁੱਕ।
ਦੇਖੋ ਦੇਖੋ ਤੁਸੀਂ ਹਜੇ ਉਹਨੂੰ ਕਹਿ ਰਿਹਾ ਰੋਕ ਕੇ। ਕੀ ਇਹ ਆਪਾਂ ਦੇਖ ਸਕਦੇ ਹਾਂ ਵੀ ਇਹ ਇੱਕ ਇਹਨਾਂ ਨੇ ਵੈਸੇ ਢੰਗ ਹੀ ਬਣਾ ਲਿਆ ਵੀ ਕਿਤੇ ਗੰਦੇ ਜਿਹੇ ਥਾਂ ਤੇ ਜਾ ਕੇ ਬਹਿ ਜਾਓ, ਵੱਡੇ ਵੱਡੇ ਵਾਲ ਰੱਖ ਲਓ, ਇਹਦੇ ਨਾਲ ਫੇਮਸ ਹੋ ਜਾਂਗੇ, ਇਹਦੇ ਨਾਲ ਆਹ ਚੀਜ਼ਾਂ ਹੋ ਜਾਣਗੀਆਂ। ਨਹੀਂ ਹੁਣ ਆਹ ਆਈਫੋਨ ਤੈਨੂੰ ਕਿਹਨੇ ਦਿੱਤਾ?
ਇਹ ਉਹ ਉੱਧਰ ਕਿਸ਼ਤਾਂ 'ਤੇ ਲਿਆ ਸੀਗਾ, ਉਹਨੇ ਇੱਕ ਵਾਰੀ ਭੇਜਤਾ ਸੀ ਇਹ।
ਅੱਛਾ, ਆਈਫੋਨ ਉਹਨੇ ਤੈਨੂੰ ਲੈ ਕੇ ਦਿੱਤਾ।
ਉਹਨੇ ਭੇਜਤਾ ਸੀਗਾ ਇੱਕ ਵਾਰੀ ਟਿਕਾ।
ਨਹੀਂ ਉਹਨੇ ਤੈਨੂੰ ਕਦੇ ਐ ਨਹੀਂ ਕਿਹਾ ਵੀ ਤੂੰ ਆਪਦੇ ਮਾਂ ਪਿਓ ਦੀ ਗੱਲ ਸੁਣ, ਮੈਂ ਇੱਥੇ ਜਾਂ ਉਹਨੇ ਪਹਿਲਾਂ ਤਾਂ ਇਹ ਗੱਲ ਦੱਸ, ਉਹਨੇ ਵਿਆਹ ਕਿਉਂ ਕਰਾ ਲਿਆ? ਉਹਦੀ ਕੋਈ ਮਜਬੂਰੀ ਹੋ ਗਈ ਜਾਂ ਕੀ ਚੱਕਰ ਹੋ ਗਿਆ?
ਰੱਬ ਹੀ ਜਾਣੇ ਬਾਈ ਕੀ ਗੱਲ ਹੋਈ ਆ।
ਤੇਰੀ ਮੁਹੱਬਤ ਉਵੇਂ ਆ।
ਮੇਰੀ ਉਮਰ।
ਤੈਨੂੰ ਉਹਨੇ ਕਦੇ ਕਿਹਾ ਨਹੀਂ ਫੋਨ ਲਾ ਕੇ ਵੀ ਆਪਦੇ ਮਾਂ ਪਿਓ ਦੀ, ਆਪਦੇ ਭਰਾ ਦੀ ਭਾਈ ਇੱਜ਼ਤ ਰੱਖ, ਪਿੰਡ 'ਚ ਤੁਹਾਡੀ ਬੇਇੱਜ਼ਤੀ ਆ, ਜੁੰਡੇ 'ਚ ਬਿਠਾ ਕੇ ਤੂੰ ਉੱਥੇ ਗੰਦੇ ਜਿਹੇ ਥਾਂ ਤੇ ਬੈਠਾ ਰਹਿੰਦਾ?
ਫੋਨ 'ਤੇ ਗੱਲ ਹੋਵੇ ਫੇਰ ਹੀ ਆ ਨਾ, ਦੂਜੀਆਂ ਨਹੀਂ ਟਿਕਣ ਦਿੰਦੀਆਂ, ਫੇਰ ਫੋਨ ਆਈ ਜਾਂਦਾ।
ਹੂੰ ਫੇਰ ਫੋਨ ਆਈ ਜਾਂਦਾ। ਤੁਸੀਂ ਬਾਈ ਜੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਯਾਰ?
ਬਾਈ? ਮੈਂ ਤਾਂ ਇਹ ਕਹਿਣਾ ਚਾਹੁੰਦਾ, ਸਾਡੇ ਮੁੰਡੇ ਦੀ ਜਾਨ ਤੇ ਪਈ ਹੈ।
ਹੂੰ ਹੂੰ ਹੂੰ
ਮੀਡੀਆ ਕੁਛ ਐਦਾਂ ਦਾ ਬਾਈ, ਮੀਡੀਆ ਕੁਛ ਐਦਾਂ ਦਾ ਆ ਕੇ ਉਰੇ ਆ ਜਾਂਦੇ ਨੇ, ਪੋਡਕਾ ਫੋਨ ਆ ਜਾਂਦੇ ਨੇ ਉਹਨਾਂ ਦੇ, ਪੋਡਕਾਸਟ ਕਰ ਲਓ। ਭਲਾ ਫੋਨ ਕਾ ਪੋਡਕਾਸਟ ਕਰਨ ਨੂੰ ਇਹ ਸ਼ਾਹਰੁਖ ਖਾਨ ਹੈ ਯਾਰ।
ਅੱਛਾ, ਇਹਦੇ ਪੋਡਕਾਸਟਾਂ ਨੂੰ ਫੋਨ ਆਉਂਦੇ ਆ ਤੁਹਾਨੂੰ?
ਬਾਈ ਪੋਡਕਾਸਟ ਸਾਡੀ ਹਾਲਤ ਨਹੀਂ ਦੇਖਦੇ, ਪੋਡਕਾਸਟ ਕਹਿੰਦੇ ਬਾਈ ਸਰ ਪੋਡਕਾਸਟ ਕਰਨਾ ਹੈ। ਟਿੱਡਾ ਬਾਈ ਕਿੱਥੇ ਹੈ ਵੀ ਦੱਸੋ ਵੀ ਸਾਡੀ ਜਾਨ ਤੇ ਪਈ ਹੋਈ ਹੈ ਯਾਰ।
ਲਓ ਤੁਸੀਂ ਤੁਸੀਂ ਦੇਖੋ, ਅੱਜ ਕੱਲ ਬਹੁਤ ਚੈਨਲ ਵਾਲੇ ਆ ਜਿਨ੍ਹਾਂ ਕੋਲੇ ਟੈਂਪੂਆਂ ਦੇ ਤੇ ਇਹਨਾਂ ਆਸ਼ਕਾਂ ਦੇ ਪੋਡਕਾਸਟ ਕਰਨ ਦੇ ਵਾਸਤੇ ਪੈਰ ਵੱਢਦੇ ਫਿਰਦੇ ਆ, ਇਹਨਾਂ ਨੂੰ ਫੋਨ ਆ ਰਿਹਾ। ਇਹ ਮਿਆਰ ਆ ਸਾਡਾ। ਤੁਸੀਂ ਇਹ ਸੋਚੋ, ਬਹੁਤ ਮੁੱਦੇ ਆ ਪੰਜਾਬ ਦੇ, ਕਿਸਾਨੀ ਚੱਲ ਰਹੇ ਆ, ਕੀ ਕੁਛ ਲੁੱਟਾਂ ਖੋਹਾਂ ਕਤਲ ਹੋ ਰਹੇ ਆ, ਚਿੱਟੇ ਵਾਲਿਆਂ ਤੋਂ ਘਰ ਫੂਕੇ ਜਾ ਰਹੇ ਆ, ਨਹੀਂ ਮੁੱਦੇ ਚੱਕਦੇ। ਕਦੇ ਕੀਤੀ ਆ ਪੋਡਕਾਸਟ ਜਿਨ੍ਹਾਂ ਦੇ ਕੱਲੇ ਕੱਲੇ ਪੁੱਤ ਮਰ ਗਏ, ਜਿਨ੍ਹਾਂ ਦੇ ਹਾਲਾਤ ਇਹ ਬਣ ਗਏ? ਨਹੀਂ ਕੀਤੇ। ਫਿਰ ਬਾਈ ਸਾਨੂੰ ਵੀ ਤੁਸੀਂ ਕਿਉਂ ਸੱਦਿਆ ਯਾਰ?
ਬਾਈ ਤੁਹਾਨੂੰ ਤਾਂ ਤਾਂ ਸੱਦਿਆ ਵੀ ਇਹਦੀ ਸੱਚਾਈ ਦਿਖਾਓ ਵੀ ਕੀ ਹੈ, ਵੀ ਇਹਦੇ ਜਿਹੜੇ ਬ- ਬੰਦੇ ਗੁੰਮਰਾਹ ਹੋ ਰਹੇ ਆ ਇਹਦੀ ਰੀਸ 'ਚ ਰੀਲਾਂ ਕੱਟ ਕੱਟ ਕੇ ਪਾਈ ਜਾਂਦੇ ਨੇ, ਬੱਚੇ ਵੀ ਉੱਦਾਂ ਦੇ ਹੀ ਹੋ ਰਹੇ ਆ ਬਾਈ।
ਹੂੰ
ਸਾਨੂੰ ਪੁੱਛ ਕੇ ਦਿਓ ਸਾਡੇ ਹਾਲਾਤ ਕਿਵੇਂ ਦੇ ਨੇ, ਅਸੀਂ ਮੂੰਹ ਦਿਖਾਣ ਜੋਗੇ ਨਹੀਂ ਬਾਈ, ਮੈਂ ਮੂੰਹ ਦਿਖਾਣ ਜੋਗਾ ਨਹੀਂ ਹੈਗਾ।
ਹੂੰ ਬਿਲਕੁਲ ਸਹੀ ਸਹੀ ਗੱਲ ਆ। ਤੁਸੀਂ ਦੇਖੋ ਗਾਂ ਸਾਡੀ ਜਨਰੇਸ਼ਨ, ਬੱਚੇ ਵੀ ਉਸ ਪਾਸੇ ਪੈ ਰਹੇ ਆ। ਅਸੀਂ ਕਹਿੰਦੇ ਸੀ ਕੁੜੀਆਂ ਨੰਗੇਜ ਦਿਖਾਉਂਦੀਆਂ ਇੰਸਟਾਗ੍ਰਾਮ ਤੇ, ਇੱਥੇ ਤੁਸੀਂ ਦੇਖੋ ਵੱਡੇ ਵੱਡੇ ਵਾਲ ਜੁੰਡੇ ਰੱਖ ਕੇ ਗਾਂ ਹੋਰ ਵੀ ਦੋ ਚਾਰਾਂ ਨਾਲ ਗੱਲ ਕਰੀ ਬੈਠਾ, ਜਿਹੜੀ ਛੱਡ ਗਈ ਉਹਦੇ ਲਈ ਆ ਹਲੂਆ। ਘਰੇ ਘੁਰੇ ਜਾਂਦਾ ਇਹ?
ਬਾਈ ਘਰੇ ਸ਼ਾਮ ਨੂੰ ਵੜਦਾ, ਰਾਤ ਨੂੰ ਸੀਰੇ 'ਚ ਸੋ ਜਾਂਦਾ ਆ ਕੇ, ਤੜਕੇ ਉੱਠ ਕੇ ਲੱਗ ਜਾਂਦਾ।
ਸੌਂ ਜਾਂਦਾ, ਤੜਕੇ ਉੱਠ ਕੇ ਆ ਜਾਂਦਾ।
ਵੈਸੇ ਦਿਹਾੜੀ ਤੇ ਇਸੇ ਕੰਮ ਤੇ ਆ ਬਾਈ ਮੈਂ ਤਾਂ।
ਤੁਸੀਂ ਤੁਸੀਂ ਦੇਖੋ, ਅੱਛਾ ਜਗ੍ਹਾ ਆਹੀ ਇਹਨੇ ਚੂਜ਼ ਕੀਤੀ ਆ।
ਜਗ੍ਹਾ ਦੇਖੋ ਬਾਈ ਤੁਸੀਂ, ਇੱਥੇ ਕੁੱਤਾ ਨਹੀਂ ਵੜਦਾ ਹੈਗਾ, ਇਹ ਬੰਦਾ ਬੈਠਿਆ, ਇਹ ਉੱਧਰ ਕਈ ਵਾਰੀ ਝਾੜੀਆਂ 'ਚ ਬੈਠਿਆ ਸੀਗਾ ਅੰਦਰ ਵੜ ਕੇ, ਪਤਾ ਨਹੀਂ ਕੀ ਫੋਲਾ ਫਾਲੀ ਕਰੀ ਗਿਆ।
ਦੇਖੋ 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 ਤੁਸੀਂ ਇੱਕ ਚੀਜ਼ ਸੋਚੋ ਯਾਰ, ਆਰਾਮ ਨਾਲ ਜਾ ਕੇ ਸੌਂ ਵੀ ਜਾਣਾ, ਲੰਗਰ ਵੀ ਖਾ ਲੈਣਾ, ਸਾਰਾ ਕੁਝ ਕਰ ਲੈਣਾ। ਇਸ ਵੇਲੇ ਆ ਕੇ ਇੱਥੇ ਲੋਕ ਤੇਰੇ ਨਾਲ ਲੋਕ ਇੱਥੇ ਫੋਟੋਆਂ ਵੀ ਕਰਾਉਂਦੇ ਆ, ਮੈਂ ਸੁਣਿਆ ਆ ਕੇ।
ਕਰਾਉਂਦੇ, ਸਟਰੀਕਾਂ ਵੀ ਪਾਉਂਦੇ ਆ, ਸਟਰੀਕਾਂ ਪਾਉਣੀਆਂ ਵੀ ਪੈਂਦੀਆਂ, ਉਹ ਸਟਰੀਕਾਂ ਪਾਉਣੀਆਂ ਵੀ ਪੈਂਦੀਆਂ।
ਹੈਂ ਦੇਖੋ ਇੱਧਰ ਸਨੈਪਚੈਟ ਸਟਰੀਕਾਂ ਪਾਈ ਜਾਂਦਾ ਯਾਰ। ਤੁਸੀਂ ਮੰਨਦੇ ਹੋ ਜਿਹੜੀਆਂ ਚੀਜ਼ਾਂ ਅਸੀਂ ਪੋਡਕਾਸਟ ਕਰਨ ਲੱਗੇ ਇਹਨਾਂ ਦੇ, ਇਹ ਕਾਹਦੀ ਦੇਣ ਆ ਬਾਈ?
ਕੋਈ ਅਣਖ ਦੀ ਖਾਤਰ ਇਹ ਬੰਦਾ ਕਮਲਾ ਹੋਇਆ, ਕੋਈ ਕੁਦਰਤ ਨੇ, ਕੋਈ ਰੱਬ ਨੇ ਕਹਿਰ ਕਰਤਾ ਵੀ ਇਹ ਕਮਲਾ ਹੋਇਆ, ਠੀਕ ਆ। ਇਹ ਸਿਰਫ ਤੇ ਸਿਰਫ ਇੱਕ ਜਨਾਨੀ ਲਈ, ਕੁੜੀਆਂ ਲਈ, ਜਿਹੜੀਆਂ ਉੱਥੇ ਜਾ ਕੇ ਬੈਠ ਗਈਆਂ ਤੁਹਾਡੇ ਸਾਹਮਣੇ ਹੈ। ਉਹਨੇ ਤਾਂ ਵਿਆਹ ਵੀ ਕਰਾ ਲਿਆ ਆਪਦਾ ਤੇ ਇਹ ਇੱਥੇ ਤੁਰਿਆ ਫਿਰਦਾ। ਹੁਣ ਤੁਸੀਂ ਦੱਸੋ, ਇਹ ਇੱਕ ਬਹਾਦਰੀ ਵਾਲਾ ਕੰਮ ਆ ਕਿ ਲੁੱਚ ਪੋ ਕਹੋਗੇ ਇਹਨੂੰ ਤੁਸੀਂ? ਤੁਸੀਂ ਹਾਲਾਤ ਵੇਖੋ ਕੀ ਬਣੇ ਹੋਏ, ਕੁਝ ਕਹਿਣਾ ਚਾਹੁੰਦੇ ਨੇ?
ਓ ਯਾਰ ਫੇਰ ਮੈਨੂੰ ਫੇਰ ਦੌੜਨ ਲਵਾਓ ਯਾਰ ਇਹ।
ਕਿੱਧਰ ਚੱਲਿਆ? ਦੇਖੋ ਦੇਖੋ ਤੁਸੀਂ, ਭੱਜ ਗਿਆ ਤੁਹਾਡੇ ਸਾਹਮਣੇ ਆ ਬ੍ਰਦਰ, ਉਹਦਾ ਮਗਰ ਭੱਜਿਆ। ਇਹ ਹਾਲਾਤ ਆ। ਤੁਸੀਂ ਤੁਹਾਨੂੰ ਇੱਕ ਰਿਐਲਿਟੀ ਦਿਖਾਈ ਆ ਮਿੱਤਰੋ ਕਿ ਅਸਲ ਦੇ ਵਿੱਚ ਤੁਸੀਂ ਇਹ ਦੇਖੋ, ਇਸ ਸ਼ਖਸ ਨੂੰ ਇਹ ਵੀ ਪਤਾ ਵੀ ਅੱਠ ਵਜੇ ਅੱਠ ਵਜੇ ਮੈਂ ਸ਼ਾਮ ਨੂੰ ਘਰੇ ਜਾਣਾ, ਮੈਂ ਰੋਟੀ ਖਾਣੀ ਆ, ਮੈਂ ਸੌਣਾ, ਮੈਂ ਪੈਣਾ, ਠੀਕ ਆ। ਇਹਨਾਂ ਨੂੰ ਇਹ ਵੀ ਪਤਾ ਕਿ ਜਿਹੜੇ ਲੋਕ ਆਉਂਦੇ ਉਹਨਾਂ ਨਾਲ ਮੈਂ ਫੋਟੋਆਂ ਵੀ ਖਿਚਾਉਣੀਆਂ, ਮੈਂ ਇੱਥੇ ਬਹਿ ਕੇ ਰੀਲਾਂ ਵੀ ਪਾਉਣੀਆਂ, ਮੈਂ ਚੈਨਲ ਵਾਲਿਆਂ ਨਾਲ ਪੋਡਕਾਸਟ ਵੀ ਕਰਨਾ। ਇਹ ਸਾਰੀ ਸੁਰਤ ਹੈ, ਪਰ ਘਰਦਿਆਂ ਨੂੰ ਤੇ ਲੋਕਾਂ ਨੂੰ ਗੁੰਮਰਾਹ ਕਰਨਾ, ਫੁੱਦੂ ਬਣਾਉਣਾ, ਇਹ ਇਹਨਾਂ ਦੀ ਸਭ ਤੋਂ ਵੱਡੀ ਚਾਲ ਹੈ। ਤੁਸੀਂ ਸੋਚੋ ਕਿ ਆਸ਼ਕ ਇਸ ਤਰ੍ਹਾਂ ਦੇ ਹੁੰਦੇ ਆ, ਇਸ਼ਕ ਇਸ ਤਰ੍ਹਾਂ ਦਾ ਹੁੰਦਾ, ਮੁਹੱਬਤ ਇਸ ਤਰ੍ਹਾਂ ਦੀ ਹੁੰਦੀ ਆ ਵੀ ਇਸ ਤਰੀਕੇ ਨਾਲ ਲੋਕਾਂ ਨੂੰ ਗੁੰਮਰਾਹ। ਸੋਸ਼ਲ ਮੀਡੀਆ ਤੇ ਅਸੀਂ ਇੰਨਾ ਕੁ ਜ਼ਿਆਦਾ ਇਸ ਤਰੀਕੇ ਨਾਲ ਚੱਲ ਪਏ ਵੀ ਹਾਏ ਕੰਟਰੋਵਰਸੀ, ਹਾਏ ਮਸ਼ਹੂਰੀ, ਹਾਏ ਆਏ ਹੋ ਜੇ, ਹਾਏ ਛੇਤੀ ਅਸੀਂ ਫੇਮਸ ਹੋ ਜਾਈਏ। ਉਸੇ ਕਰਕੇ ਆ ਧੰਨ ਚੈਨਲ ਵਾਲੇ ਆ ਜਿਹੜੇ ਇਹਨਾਂ ਦੇ ਟੈਂਪੂਆਂ ਦੇ ਆ ਲੰਡੀ ਲੁੱਚੀ ਮੁਹੱਬਤ ਵਾਲਿਆਂ ਦੀ ਇੰਟਰਵਿਊ, ਇਹਨਾਂ ਦੇ ਪੋਡਕਾਸਟ ਕਰੀ ਜਾਂਦੇ ਆ। ਇੱਕ ਰਿਐਲਿਟੀ ਦਿਖਾਉਣ ਦੀ ਕੋਸ਼ਿਸ਼ ਕੀਤੀ ਆ malukatv ਨੇ ਤੁਹਾਨੂੰ ਮੈਸੇਜ ਦੇਣ ਦੀ। ਸੋ ਜਿਵੇਂ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ। ਜੁੜੇ ਰਹੋ ਮੇਰੇ ਨਾਲ, ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।